ਦੋਸਤੋ ਨਮਸਕਾਰ। ਦੇਸ਼ ਦੀ ਸਭ ਤੋਂ ਵੱਡੀ ਵਿਰੋਧੀ ਪਾਰਟੀ ਕਾਂਗਰਸ ਨੇ ਅੱਜ ਪ੍ਰਧਾਨ ਮੰਤਰੀ ਮੋਦੀ ਦੀ ਸਰਕਾਰ ਤੇ ਗੰਭੀਰ ਦੋਸ਼ ਲਗਾਏ ਹਨ। ਪ੍ਰਧਾਨ ਮੰਤਰੀ ਮੋਦੀ ਅਤੇ ਉਹਨਾਂ ਦੀ ਸਰਕਾਰ ਕਿਸੇ ਵੀ ਹਾਲਤ ਵਿੱਚ ਨਹੀਂ ਚਾਹੁੰਦੇ ਕਿ ਵਿਰੋਧੀ ਧਿਰ ਕਾਂਗਰਸ ਦੋ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਆਪਣੇ ਸਾਧਨਾਂ ਦੇ ਬਲਬੂਤੇ ਲੜ ਸਕੇ। ਇਹ ਜਾਂ ਤਾਂ ਵਿਰੋਧੀ ਧਿਰ ਦੇ ਸਰੋਤਾਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਜਾਂ ਉਹਨਾਂ ਨੂੰ ਉਹਨਾਂ ਦੇ ਸਰੋਤਾਂ ਤੋਂ ਵਾਂਝਾ ਕਰਨਾ ਚਾਹੁੰਦੀ ਹੈ, ਜਾਂ ਵਿਰੋਧੀ ਧਿਰ ਦੇ ਖਾਤੇ ਸੀਲ ਕਰਕੇ ਵਿਰੋਧੀ ਧਿਰ ਨੂੰ ਆਰਥਿਕ ਤੌਰ ਤੇ ਪੂਰੀ ਤਰ੍ਹਾਂ ਕਮਜ਼ੋਰ ਤੇ ਬਰਬਾਦ ਕਰ ਦੇਣਾ ਚਾਹੁੰਦੀ ਹੈ। ਅਤੇ ਕਾਂਗਰਸ ਨੇ ਇਹ ਗੰਭੀਰ ਦੋਸ਼ ਲਗਾਏ ਹਨ ਅੱਜ, ਕਿਉਂਕਿ ਕਾਂਗਰਸ ਦਾ ਆਮਦਨ ਕਰ ਦਾ ਖਾਤਾ ਨਾ ਸਿਰਫ ਅੱਜ ਸੀਲ ਸੀਲ ਕਰ ਦਿੱਤਾ ਗਿਆ ਹੈ, ਸਗੋਂ ਇਨਕਮ ਟੈਕਸ ਦੀ ਤਰਫੋਂ ਕਾਂਗਰਸ ਦੇ ਖਾਤੇ ਚੋਂ ਇੱਕ ਸੌ ਪੰਦਰਾਂ ਕਰੋੜ ਰੁਪਏ ਜੁਰਮਾਨੇ ਵਜੋਂ ਵੀ ਕਢਵਾ ਲਏ ਗਏ ਹਨ। ਜੇਕਰ ਕਾਂਗਰਸ ਦੀ ਮੰਨੀਏ ਤਾਂ ਅੱਜ sonia gandhi, rahul gandhi, ਮੱਲਿਕਾਰਜੁਨ ਖੜਗੇ, ਇਹਨਾਂ ਦੇ ਸਮੇਤ ਕਈ ਹੋਰ ਨੇਤਾਵਾਂ, ਅਜੇ ਮਾਕਨ ਨੇ ਪ੍ਰੈਸ ਕਾਨਫਰੰਸ ਵਿੱਚ ਅੱਜ ਪ੍ਰੈਸ ਕਾਨਫਰੰਸ ਵਿੱਚ ਕਿਹਾ ਹੈ ਕਿ ਬੈਂਕ ਮੈਨੇਜਰ ਨੂੰ ਡਰਾ ਧਮਕਾ ਕੇ ਕਾਂਗਰਸੀ ਖਾਤੇ ਚੋਂ ਰਕਮ ਜ਼ਬਰਦਸਤੀ ਕਢਵਾਈ ਗਈ। ਕੁਝ ਰੁਪਏ ਕਾਂਗਰਸ ਦੇ ਖਾਤੇ ਵਿੱਚੋਂ ਕਢਵਾ ਲਏ ਗਏ, ਜੋ ਕਿ ਕਾਂਗਰਸ ਦਾ ਕਹਿਣਾ ਹੈ ਕਿ ਇਹ ਪੈਸੇ ਸੰਸਦ ਮੈਂਬਰਾਂ, ਐਮ ਐਲ ਏ, ਵਿਧਾਇਕ ਅਤੇ ਆਮ ਲੋਕਾਂ ਤੇ ਕੁਝ ਸਮਾਜ ਸੇਵੀ ਸੰਸਥਾਵਾਂ ਵੱਲੋਂ ਆਪਣੀ ਤਨਖਾਹ ਦੇ ਵਿੱਚੋਂ ਦਿੱਤੇ ਗਏ ਦਾਨ ਵਜੋਂ ਸਨ। ਆਮਦਨ ਕਰ ਅਧਿਕਾਰੀਆਂ ਨੇ ਸਾਡੇ ਖਾਤੇ ਵਿੱਚੋਂ ਇੱਕ ਸੌ ਪੰਦਰਾਂ ਕਰੋੜ ਰੁਪਏ ਜੁਰਮਾਨੇ ਵਜੋਂ ਸਰਕਾਰੀ ਖਜ਼ਾਨੇ ਵਿੱਚ ਟਰਾਂਸਫਰ ਕਰ ਦਿੱਤੇ। ਕਾਂਗਰਸ ਦਾ ਦੋਸ਼ ਹੈ ਕਿ ਕਾਂਗਰਸ ਦੇ ਖਾਤਿਆਂ ਨੂੰ ਸੀਲ ਕਰਕੇ ਜਾਂ ਖਾਤਿਆਂ ਦੀ ਵਰਤੋਂ ਤੇ ਪਾਬੰਦੀ ਲਗਾ ਕੇ ਇਨਕਮ ਟੈਕਸ ਵਾਲੇ ਪਾਸੇ ਦੋ ਸੌ ਕਰੋੜ ਰੁਪਏ ਤੋਂ ਵੱਧ ਦਾ ਜੁਰਮਾਨਾ ਲਗਾਇਆ ਗਿਆ। ਕਾਂਗਰਸੀ ਆਗੂਆਂ ਨੇ ਅੱਜ ਕਿਹਾ ਕਿ ਅਜਿਹਾ ਲੋਕਤੰਤਰ ਦੀ ਹੱਤਿਆ ਹੈ ਕਿ ਇੱਕ ਪਾਸੇ ਭਾਜਪਾ ਭਾਜਪਾ ਕੋਲ ਅਨੇਕਾਂ ਸਰੋਤ, ਸਰਕਾਰ, ਮਸ਼ੀਨਰੀ, ਏਜੰਸੀਆਂ, ਈਡੀ, ਸੀਬੀਆਈ, ਇਨਕਮ ਟੈਕਸ ਤੇ ਹੋਰ ਤਾਂ ਹੋਰ ਤੁਹਾਡਾ ਗੋਦੀ ਮੀਡੀਆ ਜਿਹੜਾ ਤੁਸੀਂ ਰੋਜ਼ ਦੇਖਦੇ ਹੋ, ਇਹ ਵੀ ਉਹਨਾਂ ਦੇ ਕਬਜ਼ੇ ਵਿੱਚ ਹੈ। bjp ਨੇ, ਉਹਨਾਂ ਨੇ ਕਿਹਾ ਕਿ bjp ਨੇ ਇਲੈਕਟਰਨ ਬਾਂਡ ਦੇ ਨਾਂ ਤੇ ਲਿਆ ਸਭ ਤੋਂ ਵੱਧ ਚੰਦਾ, ਕਰੀਬ ਛਪੰਜਾ ਫੀਸਦੀ ਚੰਦੇ ਦੀ ਵਿਕਰੀ ਚੋਂ ਛਪੰਜਾ ਫੀਸਦੀ ਇਕੱਲੀ ਭਾਜਪਾ ਨੂੰ ਆ ਰਹੀ ਹੈ। ਅੰਕੜੇ ਹਨ ਅੱਠ ਹਜ਼ਾਰ, ਪਚਾਸੀ ਸੌ ਕਰੋੜ, ਸਤਾਸੀ ਸੌ ਕਰੋੜ। ਹੁਣ ਪੂਰਾ ਖੁਲਾਸਾ ਹੋਵੇਗਾ ਕਿ ਭਾਜਪਾ ਨੇ ਇਹ ਚੰਦਾ ਕਿਵੇਂ ਲਿਆ, ਚੋਣ ਚੋਣ ਫੰਡ ਦੀ ਵਰਤੋਂ ਕਿਵੇਂ ਕੀਤੀ ਗਈ, ਉਹਨਾਂ ਲੋਕਾਂ ਤੋਂ ਚੋਣ ਫੰਡ ਕਿਵੇਂ ਲਿਆ ਗਿਆ। ਚੋਣਾਂ ਤੋਂ ਪਹਿਲਾਂ ਮੋਦੀ ਸਰਕਾਰ ਸਾਨੂੰ, ਉਹਨਾਂ ਨੇ ਕਿਹਾ ਕਿ ਆਰਥਿਕ ਤੌਰ ਤੇ ਹਰ ਤਰ੍ਹਾਂ ਨਾਲ ਕਮਜ਼ੋਰ ਕਰਨਾ ਚਾਹੁੰਦੀ ਹੈ। ਅਜੇ ਮਾਕਨ ਨੇ ਤਾਂ ਬਹੁਤ ਹੀ ਗੰਭੀਰ ਦੋਸ਼ ਲਗਾਏ। ਲੱਗਦਾ ਕਿ ਉਹ ਵੀ ਸੰਜੇ ਗਾਂਧੀ ਵਾਂਗੂ, ਹਾਲੇ ਤਾਂ ਪ੍ਰਧਾਨ ਮੰਤਰੀ ਮੋਦੀ ਚਲੋ ਇੰਨੀਆਂ ਪਾਵਰਾਂ ਨਹੀਂ ਆ, ਪਰ ਜਿੰਨੀਆਂ ਵੀ ਪਾਵਰਾਂ ਉਹਨਾਂ ਦੇ ਕੋਲ ਹਨ, ਲੱਗਦਾ ਕਿ ਅਜੇ ਮਾਕਨ ਵੀ ਥੋੜ੍ਹੇ ਦਿਨਾਂ ਬਾਅਦ ਜੇਲ੍ਹ ਦੇ ਅੰਦਰ ਹੀ ਹੋਏਗਾ, ਜਿੱਦਾਂ ਦੇ ਉਹਨੇ ਦੋਸ਼ ਲਾਏ ਨੇ। ਅਜੇ ਮਾਕਨ ਨੇ ਕਿਹਾ ਕਿ rahul gandhi, sonia gandhi, Mallikarjun Kharge ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਅਤੇ ਇਹਨਾਂ ਸਾਰੇ ਨੇਤਾਵਾਂ ਨੇ ਇੱਕ ਗੱਲ ਕਹੀ, ਵਿਰੋਧੀ ਧਿਰ ਕੀ ਕਹਿ ਰਹੀ ਹੈ ਅਤੇ ਸਰਕਾਰੀ ਏਜੰਸੀਆਂ ਵਿਰੋਧੀ ਧਿਰ ਨਾਲ ਕਿਵੇਂ ਵਿਵਹਾਰ ਕਰ ਰਹੀਆਂ ਹਨ, ਇਹ ਵੀ ਤੁਹਾਡੇ ਤੱਕ ਪਹੁੰਚਣਾ ਚਾਹੀਦਾ ਹੈ, ਕਿਉਂਕਿ ਇਹ ਖਬਰਾਂ ਦੋਸਤੋ ਤੁਹਾਡੇ ਕੋਲ ਟੀਵੀ ਚੈਨਲਾਂ ਦੇ ਮਾਧਿਅਮ ਰਾਹੀਂ ਨਹੀਂ ਪਹੁੰਚ ਸਕਦੀਆਂ। ਤੁਸੀਂ ਸਿਰਫ ਉਹਨਾਂ ਚੈਨਲਾਂ ਤੇ ਉਹੀ ਕੁਝ ਦੇਖਦੇ ਹੋ ਜੋ ਉਹ ਵਰਤਾਰਾ ਤੁਹਾਡੇ ਅੱਗੇ ਪੇਸ਼ ਕਰਦੀਆਂ ਨੇ। ਤਾਂ ਹੀ ਤਾਂ ਕਿਹਾ ਜਾਂਦਾ ਹੈ ਕਿ T V is the stupid box. ਚਲੋ ਅੱਗੇ ਗੱਲ ਕਰਦੇ ਹਾਂ। rahul gandhi ਅਤੇ ਕਾਂਗਰਸ ਨੇਤਾਵਾਂ ਨੇ ਸਰਕਾਰ ਤੇ ਵਿੱਤੀ ਤੌਰ ਤੇ ਮੋਹਰ ਲਗਾਉਂਦੇ ਹੋਏ ਇਹ ਦੋਸ਼ ਲਗਾਏ ਹਨ। ਅਜੇ ਮਾਕਨ ਨੇ ਕਿਹਾ ਕਿ ਤੀਹ ਸਾਲ ਪਹਿਲਾਂ ਸੀਤਾਰਾਮ ਕੇਸਰੀ ਦੇ ਖਜ਼ਾਨਚੀ ਹੋਣ ਦੇ ਸਮੇਂ 'ਚ ਕਿਸ ਤਰ੍ਹਾਂ ਦੀਆਂ ਬੇਨਿਯਮੀਆਂ ਦਾ ਖੁਲਾਸਾ ਕਰਨ ਲਈ ਉਹਨਾਂ ਨੂੰ ਅਜੇ ਕੁਝ ਦਿਨ ਪਹਿਲਾਂ ਹੀ ਨੋਟਿਸ ਮਿਲਿਆ ਹੈ। ਮਤਲਬ ਸੀਤਾਰਾਮ ਕੇਸਰੀ ਨੂੰ ਗਿਆਨ ਜਿਹੜੇ ਕਿ congress ਦੇ, ਤੁਹਾਨੂੰ ਯਾਦ ਹੋਏਗਾ ਕਿ ਕਿਸੇ ਟਾਈਮ ਤੇ ਜਦੋਂ ਸੋਨੀ ਗਾਂਧੀ ਆ sonia gandhi ਤੇ ਕੀ ਨਾ ਇਸ ਪਰਿਵਾਰ ਨੇ ਰਾਜੀਵ ਗਾਂਧੀ ਦੀ ਹੱਤਿਆ ਤੋਂ ਬਾਅਦ ਸਿਆਸਤ ਛੱਡ ਦਿੱਤੀ, ਉਸ ਟਾਈਮ ਤੇ ਸੀਤਾਰਾਮ ਕੇਸਰੀ ਪ੍ਰਧਾਨ ਸਨ ਤੇ ਉਦੋਂ ਕੁਝ ਘਪਲੇਬਾਜ਼ੀ ਹੋਈ ਸੀ ਔਰ ਉਹਦਾ ਜਿਹੜਾ ਨੋਟਿਸ ਆ ਉਹਨਾਂ ਨੂੰ ਅੱਜ ਮਿਲਿਆ। ਉਹਨਾਂ ਨੇ ਵਿਅੰਗਮਈ ਢੰਗ ਨਾਲ ਕਿਹਾ ਕਿ ਹੁਣ ਸੰਭਵ ਹੈ ਕਿ ਜੇ ਉਹ ਸੀਤਾਰਾਮ ਕੇਸਰੀ ਦਾ ਉਹ ਦਿੰਦੇ ਨੇ ਟੈਕਸ ਉਗਰਾਹੀ ਕਰਨ ਦਾ, ਤਾਂ ਹੁਣ ਸੰਭਵ ਹੈ ਕਿ ਮਹਾਤਮਾ ਗਾਂਧੀ ਅਤੇ ਜਮਨਾਲਾਲ ਬਜਾਜ ਬਜਾਜ ਜਮਨਾਲਾਲ ਬਜਾਜ ਜਦੋਂ ਕਾਂਗਰਸ ਵਿੱਚ ਸਨ, ਮਹਾਤਮਾ ਗਾਂਧੀ ਤੇ ਜਮਨਾਲਾਲ ਬਜਾਜ, ਉਸ ਸਮੇਂ ਦੀ ਕਹਾਣੀ ਛਾਪ ਕੇ ਉਸ ਤੋਂ ਬਾਅਦ ਵੀ ਹੁਣ ਨੋਟਿਸ ਲੈ ਰਹੇ ਨੇ। ਦੋ ਹਜ਼ਾਰ ਸਤਾਰਾਂ ਅਠਾਰਾਂ 'ਚ ਜਦੋਂ ਮੋਤੀ ਲਾਲ ਵੋਰਾ ਸੱਤਾ 'ਚ ਸਨ ਤਾਂ ਕੁਝ ਬੇਨਿਯਮੀਆਂ ਹੋਈਆਂ ਸਨ। ਜੇਕਰ ਕੋਈ ਬੇਨਿਯਮੀਆਂ ਪਾਈਆਂ ਗਈਆਂ ਤਾਂ ਕੋਈ ਗਲਤੀ ਸੀ ਤਾਂ ਉਹਨਾਂ ਨੇ ਚੌਦਾਂ ਲੱਖ ਰੁਪਏ ਜਮ੍ਹਾਂ ਕਰਵਾ ਦਿੱਤੇ ਸਨ। ਉਹਨਾਂ ਪ੍ਰੈਸ ਕਾਨਫਰੰਸ ਲਈ ਲੋਕਾਂ ਨੂੰ ਦੱਸਿਆ ਕਿ ਅਸੀਂ ਪ੍ਰਚਾਰ ਕਰਨ ਦੇ ਯੋਗ ਹੀ ਨਹੀਂ ਰਹੇ, ਅਸੀਂ ਪੋਸਟਰ ਅਤੇ ਬੈਨਰ ਛਪਾਉਣ ਦੇ ਯੋਗ ਵੀ ਨਹੀਂ ਹਾਂ, ਮਤਲਬ ਖਾਲੀ ਝੋਲਾ, ਅਸੀਂ ਰੇਲਵੇ ਟਿਕਟਾਂ ਖਰੀਦਣ ਦੇ ਯੋਗ ਵੀ ਨਹੀਂ ਹਾਂ। ਮਤਲਬ ਕਿ ਇੱਕ ਸਟੇਟ ਤੋਂ ਜਦੋਂ ਤੁਸੀਂ ਦੂਜੀ ਸਟੇਟ 'ਚ ਚੋਣ ਪ੍ਰਚਾਰ ਕਰਨ ਲਈ ਜਾਂਦੇ ਹੋ ਤਾਂ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਹਵਾਈ ਜਹਾਜ਼ ਜਾਂ ਰੇਲਵੇ ਉਹ ਕਾਰਾਂ ਤਾਂ ਜਾਣੀਆਂ, that is a wastage of time. ਨਾ ਤਾਂ ਪੈਸਾ ਹੀ ਨਹੀਂ ਤਾਂ ਫਿਰ ਜਾਣਗੇ ਕਿੱਦਾਂ। ਪਰ ਭਾਜਪਾ ਲਈ ਇਹ ਸਾਰੀ ਛੂਟ ਹੈ, ਐਨਡੀਏ ਵਾਲੇ ਐਨਡੀਏ ਪਾਰਟੀਆਂ ਲਈ ਵੀ ਸਾਰੀ ਛੂਟ ਹੈ। ਇਸੇ ਕਰਕੇ ਤਾਂ ਪੰਜਾਬ 'ਚ akalidal ਵੀ ਤਰਲੋ ਮੱਛੀ ਹੋ ਰਿਹਾ ਕਿ ਕਿਹ ਢੰਗ ਨਾਲ bjp ਨਾਲ ਸਮਝੌਤਾ ਹੋ ਜਾਏ। ਪਰ IT ਅਫਸਰਾਂ ਨੇ ਉਹ ਕਹਿੰਦੇ ਨੇ ਕਿ ਸਾਨੂੰ ਡਰਾ ਧਮਕਾ ਕੇ ਸਾਡੇ ਖਾਤੇ ਵਿੱਚੋਂ ਇੱਕ ਸੌ ਪੰਦਰਾਂ ਕਰੋੜ ਰੁਪਏ ਜ਼ਬਰਦਸਤੀ ਕਢਵਾ ਲਏ ਤਾਂ ਕਿ ਸਾਡੇ ਕੋਲ ਕੋਈ ਵਸੀਲਾ ਹੀ ਨਾ ਬਚੇ, ਅਸੀਂ ਨਾ ਤਾਂ ਚੋਣ ਲੜ ਸਕੀਏ ਤੇ ਨਾ ਕੁਝ ਹੋਰ ਕਰ ਸਕਦੀ। ਦੋਸਤੋ, ਭਾਜਪਾ 'ਚ ਦੋਸਤ ਤਾਂ ਮੇਰੇ ਵੀ ਨੇ, ਬੜੇ ਇਮਾਨਦਾਰ ਨੇ, ਮੈਂ ਉਹਨਾਂ ਦਾ ਨਾਂ ਤਾਂ ਨਹੀਂ ਲੈਣਾ ਚਾਹੁੰਦਾ, ਤੁਹਾਨੂੰ ਪਤਾ ਹੀ ਹੋਏਗਾ, ਤੇ ਕਾਂਗਰਸ 'ਚ ਵੀ ਹਨ, ਪਰ ਮੁਕਾਬਲਾ ਤਾਂ ਘੱਟੋ ਘੱਟ ਬਰਾਬਰ ਦਾ ਹੋਵੇ। ਦੋਸਤੋ, ਇੱਕ ਦਾ ਜੇ ਤੁਹਾਡਾ ਹੀ ਖਾਤਾ ਫਰੀਜ਼ ਹੋ ਜਾਏ, ਤੁਹਾਡੇ ਕੋਲ ਪੈਸੇ ਨਾ ਹੋਣ, ਤਾਂ ਤੁਸੀਂ ਘਰੋਂ ਬਾਹਰ ਕਿੱਦਾਂ ਨਿਕਲੋਗੇ? ਤਾਂ ਉਹ ਤਾਂ ਵਿਚਾਰੀਆਂ ਵੱਡੀਆਂ ਪਾਰਟੀਆਂ, ਇਹ ਤਾਂ ਕੋਈ ਇਨਸਾਫ ਲੱਗਦਾ ਨਹੀਂ। ਪਰ ਫਿਰ ਵੀ ਇਹ ਵੀਡੀਓ ਨੂੰ ਐਂਡ ਤੱਕ ਦੇਖੋ, ਆਪ ਫੈਸਲਾ ਕਰੋ, ਮੇਰੀਆਂ ਗੱਲਾਂ ਤੇ ਵਿਸ਼ਵਾਸ ਨਾ ਕਰੋ। ਇਹ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਜੋ ਅੱਜ ਹੋਈ ਆ ਉਹ ਵੀ, ਤੇ ਉਹ ਜਿਹੜਾ ਇਹਨਾਂ ਦਾ ਸਾਂਬਤ ਪਾਤਰਾ ਹੈ WhatsApp ਰੀਜ, ਉਹਦੀ ਵੀ ਪ੍ਰੈਸ ਕਾਨਫਰੰਸ ਤੁਹਾਨੂੰ ਦੱਸਾਂਗਾ। ਧੰਨਵਾਦ ਦੋਸਤੋ, ਤੁਹਾਡਾ ਆਪਣਾ ਆਦੇਸ਼ ਪਰਿੰਦਰ ਸਿੰਘ।
If any of you imagine, anybody in the country imagines what happens when your bank account, your A T M card, your entire financial identity is erased, right? You can imagine if, if it is done to a family, the family will starve to death. If it is done to a business, the business will be crippled, right? This is what has been done to the Congress party one month back. All our bank accounts have been frozen. We can do no campaign work. We cannot support our workers. We cannot support our candidates. Our leaders cannot fly from one part of the country to the other. Forget fly, they can't take a railway, uh, train. And this has been done literally two months before the election campaign. Why has it been done? One notice comes from the nineties, another notice comes, uh, from six, seven years ago. Quantum amount, fourteen lakh rupees. And punishment, our entire financial identity. Right? What's interesting to me is that there are institutions in this country that are supposed to protect, protect the democratic framework. There are the courts in the country, there's the election commission in the country, right? And nothing is happening. The election commission has not even said, wait a minute, you have frozen the bank account of the largest, uh, of one of the biggest political parties, largest opposition in the country. And already our ability to fight the election has been damaged. We've already lost a month. As Makanji said, we are unable to get slots for advertising. We are unable to put ads in newspapers. And so what sort of a democracy is this? This is a criminal action on the Congress party. And it's a criminal action done by the Prime Minister and the Home Minister. It's very clear. This type of activity does not happen without them in today's India.
And so the idea that India is a democracy, this is a lie. There's no democracy in India today. The idea that India is the world's largest democracy, it's a lie. It's a complete lie. twenty percent of India votes for us, and we are not able to pay two rupees for anything. Right? And it has been orchestrated to cripple us in the elections. Now, even if, even if our bank accounts are unfrozen today, huge amount of damage has been done to Indian democracy. And no court is saying anything. No election commission is saying anything. No institution is saying anything. Media is not saying anything. It's, it's ridiculous. And it's your duty, no, and I'm not just speaking to the media, it is the duty of all the institutions of this country, it's the duty of the people of this country. You're being robbed of your most important asset. You're being robbed of your constitution, you're being robbed of your <laughs> democratic structure, you're being robbed of the entire architecture, and everybody's just quiet.
Bonds के बारे में बात हुई, हिसाब किताब भी, बिना हिसाब किताब के narendra modi जी के मुंह से बात नहीं। कागज है हमारे पास। बताइए, आज भारतीय जनता पार्टी के तीन सौ तीन सांसद हैं, पचपन परसेंटेज जो आज मेंबर ऑफ पार्लियामेंट है वो bjp के हैं, अड़तालीस सांसद, नौ प्रतिशत सांसद congress पार्टी के, ग्यारह प्रतिशत सांसद चौबीस द्रविड़ा मुनेत्र कझगम डीएमके के, ऑल इंडिया तृणमूल congress के चार परसेंट सांसद है, बाईस सांसद है। आप यहां पर जान के आश्चर्यचकित हो जाएंगे, जहां भाजपा को छह हज़ार करोड़ रुपए बॉन्ड के रूप में मिला, वहीं टीएमसी को लगभग चौदह सौ करोड़ और congress को भी लगभग चौदह सौ से अधिक करोड़ रुपए बॉन्ड के रूप में मिले। सवाल उठता है, नौ प्रतिशत सांसद और चौदह सौ करोड़ रुपए आपको बॉन्ड के रूप में मिलता है, किसने आपको ये बॉन्ड दिया है? आप वो सूची जारी करिए। और कल हमारे माननीय गृह मंत्री जी ने टीवी चैनल में इंटरव्यू के समक्ष बताया कि जब ये बॉन्ड की नीति पार्लियामेंट के फ्लोर पे रखा गया, the witness is sitting amidst us, Ravi Shankar Prasad ji was the witness when the electoral bonds were discussed. We don't have our senior colleague, the senior colleague of Mister Ravi Shankar Prasad, Shri Arun Jaitley ji, how fluidly How tangibly he had explained the electoral bonds. What was the basic requirement of the electoral bond? Electoral bond की बेसिक रिक्वायरमेंट थी इलेक्टोरल रिफॉर्म, जिससे कि जो खर्चा इलेक्शन में होता है उसमें काला धन कैसे कम हो, ब्लैक मनी कैसे कम हो, और जो लोग डोनेट करते हैं उनको लगता है कहीं हमारे ऊपर बाद में आक्षेप न लगे, कहीं हमारे ऊपर विंडिक्टिव एटीट्यूड न रखा जाए, तो एक परत पर्दा का भी बीच में रहे। जब ये सारी डिस्कशंस हो रही थी पार्लियामेंट में, Ravishankar ji would supplement to say that the Congress party was not just a mute spectator, the Congress party was supporter of this system. जब ये सिस्टम बनाया गया तो congress पार्टी ने इसे सपोर्ट किया था। और आज आश्चर्य का विषय है, जैसे रवि जी ने कहा कि ये बहाना ढूंढने का जो तरीका है कि आज हम हार रहे हैं, हमसे ना हो पाएगा, तो किसके सर पे नारियल फोड़ना है, तो इलेक्टोरल बॉन्ड के सर पे नारियल फोड़ देना है, इलेक्शन कमीशन के सर के ऊपर नारियल फोड़ देना है, टोपी पहनाना है तो आप बैंक अकाउंट के ऊपर टोपी पहनाना है। किसी इनकम टैक्स अथॉरिटी ने नहीं कहा है कि आप अपने बैंक अकाउंट को यूज नहीं कर सकते। सही शब्द का प्रयोग किया गया, एक लियन लगाया गया है कि एक सौ पंद्रह करोड़ रुपए से अधिक उतना आप छोड़ दीजिए क्योंकि ये बकाया है, उसके ऊपर जो आप खर्च करिए करिए ना।